ਆ ਫੜ ਬਾਪੂ ਰੋਟੀ, ਇਹੋ ਹੀ ਪੱਕੀ ਆ, ਮੈਥੋਂ ਖਾ ਲਾ ਜਿਵੇਂ ਦੀ ਖਾਧੀ ਜਾਂਦੀ ਐ। ਮੈਂ ਤਾਂ ਬਹੁਤ ਸ਼ਹਿਰ ਚੱਲਿਆ, ਮਾੜਾ ਜਿਹਾ ਕੰਮ ਆ, ਮੈਨੂੰ ਤਿਆਰ ਹੋਇਆ ਮੈਂ, ਐਵੇਂ ਹੁਣ ਮੇਰੇ ਮੱਥਾ ਨਾ ਮਰਾਈ ਚੱਲੀ ਇੱਥੇ। ਆਹੋ, ਐਂ ਜੇ ਕੀ ਵੇਨਾ ਰੋਟੀ ਆ।
ਇਹ ਤੋਂ ਬੰਦਿਆਂ ਨੇ ਖਾਣੀ ਆ ਇਹ।
ਉਹ ਬੰਦਿਆਂ ਨੇ ਤਾਂ ਖਾਣੀ ਆ ਤੇ ਬੰਦੇ ਨੂੰ ਹੀ ਦਿੱਤੀ ਆ, ਇੱਥੇ ਕਿਹੜਾ ਮੈਂ ਤੇ ਸੂਰ ਭਾਈ ਬੈਠਾ ਮੰਜੇ ਤੇ। ਲੈ ਦੱਸ ਬਾਪੂ, ਹੱਦ ਹੋ ਗਈ ਤੇਰੇ ਵਾਲੀ।
ਤੇ ਸਾਲਿਆ ਤਾਂ ਆਟਾ ਹੀ ਚੱਕੀ ਫਿਰਦਾ ਕੱਲਾ, ਰੋਟੀ ਤਾਂ ਹੈ ਹੀ ਨਹੀਂ ਗੀ ਇਹ।
ਉਹ ਤੇ ਆਟੇ ਦੀ ਰੋਟੀ ਬਣਦੀ ਐ, ਰੋਟੀ ਤਾਂ ਹੋਰ ਕਾਸੇ ਦੀ ਬਣਦੀ? ਆਟੇ ਦੀ ਰੋਟੀ ਤੇ ਆਟੇ ਹੀ ਚੱਕੂ, ਹੋਰ ਕੀ ਚੱਕੂਗਾ? ਆ ਅੱਡ ਗਈ, ਇੱਕ ਬਣਾ ਕੇ ਦਿੰਨਾ ਇੱਕ ਤੇ ਉਤੋਂ ਨਖਰੇ ਆਉਂਦੇ ਆ।
ਮੈਨੂੰ ਪਤਾ ਤੈਨੂੰ
ਆ ਇਹ ਹੁਣ ਇੰਨਾ ਫਿਕਰ, ਹੁਣ ਦਾੜੀ ਵੇ ਕਿੱਡੀ ਕਿੱਡੀ ਆ ਮੂੰਹ ਤੇ, ਹੁਣ ਮਤਲਬ ਇੱਕ ਚੂੜੇ ਵਾਲੀ ਆਉਣੀ ਚਾਹੀਦੀ ਘਰੇ ਆਪਣੇ, ਮੈਂ ਦੱਸਾਂ ਤੈਨੂੰ।
ਚੂੜੇ ਵਾਲੀ ਤਾਂ ਆ ਜੂਗੀ, ਤੂੰ ਫਿਕਰ ਨਾ ਕਰ, ਮੈਂ ਕਰ ਲੈਣਾ ਚੂੜੇ ਵਾਲੀ ਦਾ ਤਾਂ ਪ੍ਰਬੰਧ ਆ, ਫਿਰ ਤਾਂ ਉਹ ਆਪੇ ਹੀ ਖਵਾ ਦਿਆ ਕਰੂਗੀ ਮੈਨੂੰ।
ਆਹੋ ਆਹੋ, ਆ ਆਪੇ ਤੇ ਖਵਾਉਣੀ ਹੋਰ, ਮੇਰਾ ਤਾਂ ਰੰਗ ਕਾਲਾ ਹੋ ਗਿਆ
ਅੱਛਾ, ਤੂੰ ਭਾਲਦਾ ਚੂੜੇ ਵਾਲੀ ਵੀ ਤੈਨੂੰ ਚਾਹੀਦੀ ਹੈ
ਤੇ ਹੋ ਐ। ਅੱਛਾ, ਤੇ ਹੋਰ ਐਸ ਉਮਰ ਵਿੱਚ ਮੈਂ ਤੈਨੂੰ ਲੈ ਕੇ ਦਊਂ? ਆਖੇ ਤੂੰ ਭਾਲਦਾ ਚੂੜੇ ਵਾਲੀ, ਹੱਦ ਹੋ ਗਈ।
ਇਹ।
ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਬਾਪੂ।
ਆ ਜਿਵੇਂ ਤੂੰ ਰੋਟੀਆਂ ਖਵਾਈ ਜਾਂਦਾ ਤਾਂ ਸ਼ਰਮ ਨੂੰ ਹੱਥ ਵੱਜਿਆ ਹੀ ਪਿਆ।
ਅੱਪ ਯਾਰ ਕਹਿ ਤਾਂ ਇਹੋ ਜਿਹੀਆਂ ਪੱਕਦੀਆਂ।
ਕੋਈ ਨਹੀਂ, ਫਿਰ ਚੱਕ ਲਾ, ਆ ਚੱਕ, ਖਾਂਦਾ ਮੈਂ ਵੀ ਨਹੀਂਗਾ, ਰੱਖ ਦੇ ਉੱਥੇ, ਟੈਨਸ਼ਨ ਨਾ ਲੈ ਪੁੱਤ, ਹੁਣ ਨਵੀਂ ਬੇਬੇ ਆਊਗੀ, ਫਿਕਰ ਨਾ ਕਰ, ਚੱਕ ਲਾ।
ਆਹੋ, ਨਵੀਂ ਬੇਬੇ ਨੀ ਓਏ, ਮੇਰੀ ਘਰ ਦੀ ਆਊ, ਨਹੁੰ ਲੱਗੀ ਤੇਰੀਆਂ ਵਰਗੀ ਹੋਊਗੀ, ਆਊਗੀ ਬੇਬੇ।
ਉਹ
ਰੋਟੀ ਖਾ ਲਾ ਚੁੱਪ ਕਰਕੇ।
ਮੈਂ ਤਾਂ ਉਹ ਜੇ ਡੋਲੇ ਤੋਂ ਤੁਹਾਡੇ ਤੋਂ ਐਵੇਂ ਹੀ ਠੀਕ ਹੈ, ਤੇ ਆਪ ਦਾ ਚੱਕ ਲੱਲੜ ਛੱਲੜ ਤੇ ਬਾਹਰ ਹੋ ਜਾ,
ਆ ਆਉਂ ਹੀ ਗੈਸ ਮਚਾਇਆ ਮੇਰਾ।
ਮੈਂ ਲੈ ਕੇ ਆਉਣੀ ਆ।
900 ਦਾ 70 ਦਾ ਸਿਲੰਡਰ ਹੈ।
ਮੈਂ ਛੱਤਰ ਲਾ ਲੂੰ ਸਾਲਾ ਨਹੀਂ ਤਾਂ। ਇਹ ਰੌਲਾ ਹੀ ਸਾਰਾ ਤੇਰਾ ਚੂੜੇ ਵਾਲੀ ਦਾ ਹੈ।
ਨਾ ਖਾ, ਉਹ ਪਈ ਆ, ਜਦੋਂ ਜੀ ਕੀਤਾ ਉਦੋਂ ਖਾ ਲਈ। ਇੱਕ ਤਾਂ ਥਾਲੀ 'ਚ ਪਾ ਪਾ ਕੇ ਫੜਾਓ, ਉੱਤੋਂ ਰੋਹ ਮਾਰਦਾ।
ਤੇ ਨਾ ਫੜਾ
ਹਾਂ, ਨਾ ਫੜਾ ਤੇ ਫਿਰ ਕੌਣ ਫੜਾਊ?
ਨਹੀਂ, ਹੁਣ ਤੈਨੂੰ ਬਹੂ ਚਾਹੀਦੀ ਆ
ਬਹੂ ਚਾਹੀਦੀ ਹੈ, ਹਰ ਹਾਲਤ 'ਚ ਚਾਹੀਦੀ ਹੈ।
ਲੈ। ਤੇਰੀ।